ਕਿਉਂ ਬੇ ਦਿਓਰਾ ਹੈਂ?
ਹਾਂ Bhabi.
ਲੈ ਅੱਗ ਬਾਲੀ ਜਾਨਾ ਹੈ।
ਉਹ Bhabi, ਕੱਪੜੇ ਧੋਣ, ਪਾਣੀ ਗਰਮ ਕਰਦਾ ਕੱਪੜੇ ਧੋਣ ਵਾਸਤੇ।
ਇੰਨੇ ਕੱਪੜੇ ਇਕੱਠੇ ਕਰ ਰੱਖਿਆ ਵੇ, ਐਡਾ ਪਤੀਲਾ ਧਰ ਲਿਆ।
ਉਹ ਚਾਰ ਤਾਂ ਕੱਪੜੇ ਨੇ, ਹੱਥਾਂ ਨਾਲ ਮਲ ਕੇ ਤੁਰ ਜੂੰਗਾ, ਕੰਮ ਜਾ ਕੇ ਆਉਣਾ ਬਸ ਫਿਰ।
ਕੰਮ ਕਿੱਧਰ ਜਾਏਗਾ? ਪਹਿਲਾਂ ਮੇਰਾ ਕੰਮ ਕਰਕੇ ਇੱਕ।
ਤੇਰਾ ਕੀ ਕੰਮ?
ਆਟੇ ਤਾਂ ਧਰਿਆ ਪਿਆ ਚੱਕੀ ਤੇ, ਚੱਕ ਕੇ ਲਿਆ।
Bhabi, ਤੂੰ ਤਾਂ ਮੈਥੋਂ ਨਾ ਸਾਰਾ ਦਿਨ ਕੰਮ ਕਰਾਉਂਦੀ ਰਹਿੰਦੀ ਆ, ਕਦੇ ਆਹ ਕਰਦੇ, ਕਦੇ ਉਹ ਕਰਦੇ। ਤੂੰ ਐਂ ਕਦੇ ਸੋਚਿਆ ਦਿਓਰ ਬਾਰੇ ਵੀ ਮੈਂ ਇਹਦਾ ਕੋਈ ਰਿਸ਼ਤਾ ਰੁਸ਼ਤਾ ਕਰਾ ਦਾਂ ਇਹਨੂੰ?
ਰਿਸ਼ਤਾ ਭਾਈ ਤੂੰ ਮੰਨਦਾ ਨਹੀਂ, ਤੈਨੂੰ ਕਿਹਾ ਭਾਈ ਛੱਡੀ ਹੋਈ ਲਿਆ ਦਿੰਦੇ ਆਗੇ, ਉਹ ਤੂੰ ਕਹਿੰਦਾ ਮੈਂ ਲੈਂਦਾ ਨਹੀਂ ਹੈਗਾ। ਤੂੰ ਹੁਣ ਭਾਲਦਾ 16 ਸਾਲ ਦੀ ਕੁਆਰੀ, ਉਹ ਤਾਂ ਤੈਨੂੰ ਮਿਲਣੋਂ ਰਹੀ।
ਲੈ, ਮੈਂ ਛੱਡੀ ਹੋਈ ਕਿਉਂ ਲਊਂਗਾ?
ਕਿਉਂ? ਲੋ ਆਪਦੀ ਉਮਰ ਤਾਂ ਦੇਖ ਲੈ, 35 ਦਾ ਤਾਂ ਤੂੰ ਹੋਇਆ ਪਿਆਗਾ।
ਉਹ 35 ਸਾਲਾਂ ਦੀ ਫਿਰ ਕਿੰਨੀ ਕੁ ਉਮਰ ਹੁੰਦੀ ਹੈ?
ਹੋਰ ਹੋਰ ਜਦੋਂ ਤੇਰੀ ਮਾਂ ਤੀ ਭਈ ਉਦੋਂ ਕਰਾਉਣਾ ਤੀ ਫਿਰ ਤੂੰ ਵਿਆਹ।
ਉਹ ਮੇਰੀ ਮਾਂ ਜਦੋਂ ਜਿਉਂਦੀ ਸੀ ਨਾ, ਮੇਰੀ ਮਾਮੀ ਆਪਦੀ ਭਾਣਜੀ ਦਾ ਰਿਸ਼ਤਾ ਕਰਾਉਂਦੀ ਸੀ ਮੈਨੂੰ।
ਹੂੰ। ਅੱਛਾ।
ਤੇ ਇੰਨੀ ਸੋਹਣੀ ਸੀ ਨਾ ਉਹ।
ਅੱਛਾ।
ਪਰ ਕੀ ਕਰਾਂ ਹੁਣ, ਜਦੋਂ ਮੇਰੀ ਮਾਂ ਤੁਰ ਗਈ, ਮੁੜ ਕੇ ਕੋਈ ਕਿਸੇ ਨੇ ਸਾਰ ਨਹੀਂ ਲਈ।
ਆਹੀ ਗੱਲ ਮੈਨੂੰ 20 ਵਾਰ ਸੁਣਾਤੀ, ਕਦੇ ਕਿਵੇਂ ਸੁਣਾ ਦੇਣਾ, ਕਦੇ ਕਿਵੇਂ ਸੁਣਾ ਦੇਣਾ। ਆ ਕਈ ਦਿਨ ਹੋ ਗਏ ਉਹਦੇ ਸੁਣਾ ਰਿਹਾ ਤੀ, ਆਖੇ ਮੇਰੀ ਮਾਮੀ ਆਪਦੀ ਭਾਣਜੀ ਦਾ ਰਿਸ਼ਤਾ ਕਰਾਉਂਦੀ ਸੀ, ਮੇਰੀ ਮਾਂ ਕਹਿੰਦੀ ਹੈਗੀ ਵੀ ਭਾਈ ਮੇਰਾ ਮੁੰਡਾ ਤਾਂ ਹਜੇ ਪੜ੍ਹਦਾ ਗਾ, ਫਿਰ ਉਹ ਚੱਲ ਗਏ, ਮੇਰਾ ਰਿਸ਼ਤਾ ਬਣਿਆ ਨਹੀਂ ਹੈਗਾ। ਆਹੀ ਕੰਮ ਰਹਿ ਗਿਆ ਤੇਰੇ ਕੋਲੇ। ਤੂੰ ਕੋਈ ਨਾ, ਤੇਰਾ ਮੈਂ ਕਰਾ ਦੂੰ ਛੱਡੀ ਹੋਈ ਦਾ, ਤੇਰੇ ਕੋਲ ਪੈਸਾ ਟਕਾ ਬਥੇਰਾ ਮੈਨੂੰ ਪਤਾ।
ਉਹ Bhabi, ਮੈਂ ਐਂ ਕਿਵੇਂ ਲੈ ਲਵਾਂ ਛੱਡੀ ਹੋਈ ਦਾ? ਮੈਨੂੰ 5 ਕਿੱਲੇ ਜ਼ਮੀਨ ਦੇ ਹੁੰਦੇ ਪੂਰੇ, ਉਹ ਵੀ ਝੋਟੇ ਦੇ ਸਿਰ ਵਰਗੇ।
ਓ ਝੋਟੇ ਦੇ ਸਿਰ ਅਰਗਿਆਂ ਤੇ ਬੈਠਾ ਰਹੀਂ ਚੰਗਾ, ਬੁੜਾ ਹੋ ਜੀ ਫਿਰ ਕੋਈ ਨਹੀਂ ਬਣਨਾ, ਹੁਣ ਤਾਂ ਬਣ ਵੀ ਜਾਊਗਾ ਹਜੇ।
ਹਾਂ। ਨਾ ਬਈ, ਲਵਾਂਗੇ ਤਾਂ ਆਪਾਂ ਕੁਵਾਰੀ ਕੁੜੀ ਦਾ ਐਂ ਜਮਾਂ ਜਿਹੜੀ ਦੀ ਉਮਰ ਛੋਟੀ ਹੋਵੇ, ਤੇ ਨਹੀਂ ਐਂ ਛੱਡੀ ਛੁੱਡੀ ਦਾ ਕਿਸੇ ਦਾ ਰਿਸ਼ਤਾ ਨਹੀਂ ਲੈਣਾ।
ਦੇਖ ਮੇਰੀ ਗੱਲ ਸੁਣ, ਪਹਿਲਾਂ ਵਾਲਾ ਜ਼ਮਾਨਾ ਗਿਆ, ਹੁਣ ਉਮਰ ਤੇਰੀ ਹੋ ਰਹੀ ਹੈ ਘੱਟੋ ਘੱਟ 35 ਸਾਲ ਦਾ ਤਾਂ ਤੂੰ ਹੈਗਾ ਹੈਂ। ਕੁੜੀਆਂ ਦੇ ਹੁਣ ਛੋਟੀ ਉਮਰ 'ਚ ਵਿਆਹ ਕਰੀ ਜਾਂਦੇ ਨੇ ਭਈਆ, 20 ਸਾਲ ਦੀਆਂ 22 ਸਾਲ ਦੀਆਂ ਹੁੰਦੀਆਂ ਨਹੀਂ, ਉਹਦੀ ਵਿਆਹ ਕਰ ਦਿੰਦੇ ਨੇ ਹਾਣ ਪ੍ਰਮਾਣ ਦਾ ਮੁੰਡਾ ਦੇਖ ਕੇ। ਤੇਰੇ ਵਰਗਿਆਂ ਨੂੰ ਕਿਹੜੀ ਮਿਲੂਗੀ ਇੱਥੇ, ਛੱਡੀ ਛਡਾਈ ਮਿਲੂ ਤੈਨੂੰ ਤਾਂ, ਜੇ ਲੈਣੀ ਹੈ ਤਾਂ ਗੱਲ ਕਰ।
Bhabi, ਮੈਨੂੰ ਤਾਂ ਨਾ ਜਿਹੜੀ ਕੁੜੀ ਦਾ ਉਦੋਂ ਮਾਮੀ ਰਿਸ਼ਤਾ ਕਰਾਉਂਦੀ ਸੀ, ਉਹ ਬਹੁਤ ਯਾਦ ਆਉਂਦੀ, ਸੱਚੀ ਬਾਹਲੀ ਸੋਹਣੀ ਸੀ।
ਹੈ ਵੇ ਤੇਰਾ ਵੇ ਮਰਨਾ ਹੋਰ ਹੀ ਪਾਸੇ ਵਗ ਜਾਂਦਾਗਾ।
ਕੀ ਹੋ ਗਿਆ? ਉਹ ਮੈਂ ਜਦੋਂ ਮੇਰੇ ਯਾਦ ਆ ਜਾਂਦੇ Bhabi, ਫਿਰ ਮੇਰਾ ਦਿਮਾਗ ਉੱਥੇ ਵਗ ਜਾਂਦਾ।
ਵੇ ਹੁਣ ਫਿਰ ਉਹ ਕਿੱਥੇ ਆ, ਹੁਣ ਪੁੱਛ ਲੈਣੇ ਆ।
ਹੁਣ ਕੀ ਪੁੱਛ ਲੇਂਗੀ? ਹੁਣ ਤਾਂ ਉਹ ਦੋ ਜਵਾਕਾਂ ਦੀ ਮਾਂ ਬਣ ਗਈ।
ਚਲੋ ਜੀ ਨਿਬੜਿਆ ਨਿਬੜਿਆ ਕੰਮ।
ਕਿੱਦਾਂ ਦੀ ਵਿਆਹੀ ਹੈ ਅਗਲੀ ਉਹ।
ਉਦੋਂ ਤੇਰੀ ਮਾਂ ਨੇ ਨੀ ਪੈਰ ਤੇ ਮਿੱਟੀ ਪੈਣ ਦਿੱਤੀ, ਹੁਣ ਪੜਨ ਨੂੰ ਦੱਸ ਤੂੰ ਡੀਸੀ ਲੱਗ ਗਿਆ, ਪਰ ਲੈਤਾ ਨਹੀਂ ਗਿਆ ਰਿਸ਼ਤਾ।
ਉਦੋਂ ਮੈਂ 20 ਕੁ ਸਾਲਾਂ ਦਾ ਸੀ, ਮੇਰੀ ਮਾਂ ਨੂੰ ਐਂ ਸੀ ਇਹ ਪੜ੍ਹ ਪੁੜ੍ਹ ਲੂਗਾ, ਕਿਸੇ ਨੌਕਰੀ ਤੇ ਲੱਗ ਜੂ, ਵੀ ਚੱਲ ਠਹਿਰ ਕੇ ਰਿਸ਼ਤਾ ਲੈ ਲਾਂਗੇ। ਮੁੜ ਕੇ ਚੱਲ ਮੇਰੀ ਮਾਂ ਵਿਚਾਰੀ ਉਹ ਤੁਰ ਗਈ, ਮੁੜ ਕੇ ਮੈਂ ਤਾਂ ਇਕੱਲਾ ਰਹਿ ਗਿਆ ਹੁਣ।
ਓਹ ਕੱਲਾ ਰਹਿ ਗਿਆ। ਤੇ ਮੈਂ ਤੈਨੂੰ ਐ ਕਹਿੰਦੀ ਆ, ਬਾਹਲੀਆਂ ਗੱਲਾਂ ਨਾ ਮਾਰਿਆ ਕਰ, ਜਿਹੜਾ ਮੈਂ ਤੈਨੂੰ ਕੰਮ ਕਹਿੰਦੀ ਕਰਦਾ ਕਰ।
ਹਾਂ।
ਤੇਰਾ ਬਾਈ ਦੇਖ ਲੈ ਕੈ ਦਿਨ ਹੋ ਗਏ ਟਰੱਕ ਤੇ ਗਏ ਨੂੰ, ਉਦਣ ਦਾ ਆਟਾ ਮੁੱਕਿਆ ਪਿਆ। ਮੈਂ ਤਾਂ ਕਦੇ ਚੌਲ ਬਣਾ ਲਏ, ਕਦੇ ਖਿਚੜੀ ਬਣਾ ਲਈ, ਕਦੇ ਦਲੀਆ ਬਣਾ ਲਿਆ, ਕਦੇ ਨੂਣ ਵਾਲਾ, ਕਦੇ ਮਿੱਠਾ, ਐਂ ਟਾਈਮ ਪਾਸ ਕਰ ਲਿਆ। ਹੈ ਵੇ ਤੂੰ ਖਾਸਾ ਢੋਲ ਜਾਂ ਕਣਕ ਦਾ ਪਰਖਿਆਗਾ, ਕੱਲਾ ਤਾਂ ਜੀਆ ਤੂੰ ਗੱਟਾ ਡੇ ਗਿਆ ਨਾ ਕਣਕ ਦਾ।
ਹਾਂ। ਉਹ Bhabi, ਇਹ ਵੀ ਕਿਸੇ ਆਸ ਤੇ ਰੱਖਿਆ ਹੋਇਆ ਢੋਲ ਭਰ ਕੇ ਵੀ ਕੱਲ ਨੂੰ ਮੇਰਾ ਰਿਸ਼ਤਾ ਹੋ ਗਿਆ, ਵਿਆਹ ਹੋਊਗਾ, ਇੱਥੇ ਘਰੇ ਇਕੱਠ ਵੱਠ ਹੋਊਗਾ, ਉਦੋਂ ਕਣਕ ਦੀ ਲੋੜ ਪਊਗੀ ਕਿ ਨਾ? ਤਾਂ ਕਰਕੇ ਮੈਂ ਐਡਾ ਢੋਲ ਭਰ ਕੇ ਰੱਖਦਾ ਆਸ ਤੇ।
ਭਾਈ ਤੇ ਆਸਾਂ ਤਾਂ ਤੇ ਬਥੇਰੀਆਂ ਵੱਡੀਆਂ ਲਾਈਆਂ ਹੋਈਆਂ ਨੇ, ਚਲ ਦੇਖਦੇ ਆ ਰੱਬ ਪੂਰੀਆਂ ਕਰਦਾ ਕਿ ਨਹੀਂ ਹੈ।
ਚੱਲ ਤੂੰ ਹੁਣ ਮੇਰੇ ਬਾਹਲੇ ਕੰਨ ਨਾ ਖਾ, ਮੈਨੂੰ ਕੰਮ ਦੱਸ, ਮੈਂ ਤੇਰਾ ਆਟਾ ਲਿਆਵਾਂ ਚੱਕ ਕੇ ਚੱਕੀ ਤੋਂ?
ਹਾਂ, ਆਟਾ ਚੱਕ ਕੇ ਲਿਆ ਦੇ, ਜੇ ਉਹਨਾਂ ਨੇ ਪੈਸਿਆਂ ਨੂੰ ਕਿਹਾ ਕਿ ਡਰਾਈਵਰ ਆਪੇ ਦੇ ਜੂ।
ਮੈਨੂੰ ਲੱਗਦਾ ਮੈਂ ਪਿਛਲੇ ਜਨਮ 'ਚ ਤੇਰਾ ਕੋਈ ਕਰਜ਼ਾ ਦੇਣਾ ਹੋਣਾ, ਜਿਹੜਾ ਤੇਰੇ ਹੀ ਮੈਂ ਕੰਮ ਕਰਦਾ ਤੁਰਿਆ ਫਿਰਦਾ ਰਹਿੰਦਾ।
ਲੈ ਭਾਈ, ਹੁਣ ਭਰਜਾਈਆਂ ਦੇ ਦਿਓਰ ਕੰਮ ਕਰਦੇ ਹੁੰਦੇ ਨੇ, ਹੋਰ ਕੌਣ ਕਰੂਗਾ ਜੇ ਤੂੰ ਨਹੀਂ ਆਖੇ ਲੱਗੇਗਾ? ਮੈਂ ਪਿੰਡ 'ਚ ਕਹਿਣ ਵਗ ਜਾਂਦੀ ਆ ਕਿਸੇ ਨੂੰ ਫਿਰ, ਹਾਓ ਜੇ ਤੂੰ ਨਹੀਂ ਆਖੇ ਲੱਗਦਾ।
ਚੱਲ ਐਂ ਤਾਂ ਮੈਂ ਲਿਆ ਦੇਣਾ, ਗੁੱਸੇ ਕਿਉਂ ਹੁੰਦੀ ਆ ਮਾੜੀ ਜਿਹੀ ਮੈਂ।
ਤੂੰ ਐ ਕਰ, ਆਹ ਕੱਪੜੇ ਰਹਿਣ ਦੇ ਮੱਥਾ ਮਾਰਨ ਨੂੰ, ਉਧਰ ਸਿੱਟਿਆ ਹੀ ਮੇਰੇ ਕਣੀ, ਮਸ਼ੀਨ 'ਚ ਧੋ ਦੂੰਗੀ।
ਅੱਛਾ।
ਹਾਂ।
ਚੱਲ ਫਿਰ ਮੈਂ ਕਰੂੰ, ਨਾਲੇ ਤਾਂ ਮੈਂ ਕੱਪੜੇ ਸਿੱਟੇ ਹੋਣਾ ਤੇ ਨਾਲੇ ਮੈਂ ਤੇਰਾ ਆਟਾ ਲਿਆ ਦੇਣਾ।
ਆਹੋ ਆਹੋ, ਚੰਗਾ, ਲਿਆ ਦੀ ਯਾਦ ਕਰਕੇ ਪੱਕਾ।
ਚੱਲ ਉਹ ਮੈਂ ਹੁਣੀ ਜਾਣਾ, ਚੱਲ ਮੈਂ ਤੇਰੇ ਮਗਰ ਹੀ ਆਉਣਾ। ਚੱਲ ਕੱਪੜੇ ਵੀ ਇਸੇ ਨੂੰ ਫੜਾ ਦੇ Bhabi ਨੂੰ।
ਲੜਾਂ ਦੇ ਦਿਲ ਲੁੱਟਦਾ ਜਦੋਂ ਲਾਉਂਦਾ ਸ਼ਕੀਨੀ ਜੱਟ। ਉਹ ਭੈਣ ਦਾ।
ਓਏ ਬ੍ਰੇਕ ਨਹੀਂ ਲੱਗਦੇ, ਮੂਹਰੇ ਕਿਉਂ ਹੋਇਆ ਯਾਰ ਇਹਦੇ?
ਐਡਾ ਚੰਦਰਾ ਬੰਦਾ ਨਾ ਤੂੰ, ਤੈਨੂੰ ਪਤਾ ਨਹੀਂ ਜੱਟ ਅੱਜ ਤਿਆਰ ਹੋ ਕੇ ਨਿਕਲਿਆ।
ਉਹ ਤਿਆਰ ਤਾਂ ਹੋ ਕੇ ਨਿਕਲੇ, ਤੂੰ ਤਾਂ ਮੈਨੂੰ ਵੀ ਮਰਵਾਤਾ ਸੀ ਯਾਰ।
ਮੈਂ ਮਰਵਾਤਾ ਸੀ?
ਤੇ ਹੋਰ ਹੁਣ ਮੇਰੇ ਮੂਹਰੇ ਆਂਟ ਲਾਤੀ ਸੀ।
ਆ ਡਰੀਨ ਲਾਈ, ਤੈਨੂੰ ਰੋਕ ਲਿਆ ਤੇ ਕੰਜਰ ਦੇ ਤੇ ਬ੍ਰੇਕ ਬਰੁੱਕ ਠੀਕ ਕਰਾ ਲਾ। ਉਹ ਮੋਟਰਸਾਈਕਲ ਕਿਹਦਾ ਲਈ ਫਿਰਦਾ ਓਏ?
ਉਹ ਤਾਂ ਆ ਡਰਾਈਵਰ ਦਾ।
ਐਂ ਕਹਿਣਾ Bhabi ਦਾ।
ਉਹ Bhabi ਦਾ ਲਾਲਾ ਚਾਹੇ ਬਾਈ ਦਾ ਲਾਲਾ।
ਕਿੱਥੇ ਚੱਲਿਆ ਓਏ?
ਉਹ ਯਾਰ ਆਟਾ ਲਿਆਉਣਾ ਉਹਨਾਂ ਦਾ ਚੱਕ ਕੇ।
ਓਏ ਸੰਗ ਸੁੰਗ ਮੰਨ ਲਿਆ ਕਰ, ਸਾਰਾ ਦਿਨ ਤੂੰ ਉਹਦਾ ਗੋਲਪੁਣਾ ਕਰਦਾ।
ਉਹ ਸੰਗ ਨੂੰ ਯਾਰ ਮੈਂ ਬਿਨਾਂ ਕੱਪੜਿਆਂ ਤੋਂ ਵਗ ਗਿਆ ਉਹਨਾਂ ਦੇ ਘਰੇ।
ਉਹ ਗੱਲ ਸੁਣੋ ਮੇਰੀ, ਬਿਨਾਂ ਕੱਪੜਿਆਂ ਵਾਲੀ ਗੱਲ ਨਹੀਂ ਹੈਗੀ। ਜਦੋਂ ਤੈਨੂੰ ਪੁੱਛ ਲਾ, ਜਦੋਂ ਤੂੰ ਮਿਲ ਜੇ, Bhabi ਦੇ ਕੱਪੜੇ ਧੋਣਾ, Bhabi ਦੇ ਪੋਚਾ ਲਾਉਣਾ, Bhabi ਦੇ ਆਹ ਕਰਨਾ, Bhabi ਦਾ ਓਏ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਲੋਕ ਗੱਲਾਂ ਬਣਾਉਂਦੇ ਆ ਤੇਰੀਆਂ ਵੀ ਮਾਂ ਪਿਓ ਹੈ ਨਹੀਂ, ਇਕੱਲਾ ਰਹਿੰਦਾ, ਠੀਕ ਆ, ਵੀ ਹੁਣ Bhabi ਦੇ ਘਰੇ ਰਹਿੰਦਾ। ਕੋਈ ਤਾਂ ਉਲਟ ਗੱਲਾਂ ਬਣਾਉਂਦਾ, ਲੁੱਚੀਆਂ ਗੱਲਾਂ ਮੈਥੋਂ ਸੁਣ ਲਾ, ਕੋਈ ਕਿਵੇਂ ਬਣਾਉਂਦਾ। ਤੂੰ ਆਪਦਾ ਘਰ ਮੇਰੀ ਗੱਲ ਸੁਣ ਲੈ, ਜੇ ਤੇਰੀ Bhabi ਐਡੀ ਵਧੀਆ ਤੇਰਾ ਮੋਹ ਕਰਦੀ ਆ, ਜਦੋਂ ਤੂੰ ਸਾਰਾ ਦਿਨ ਉਹਨਾਂ ਦਾ ਗੋਲਪੁਣਾ ਕਰਦਾ, ਤੈਨੂੰ ਰਿਸ਼ਤਾ ਕਰਾ ਦੇਣਾ ਉਹ।
ਓਏ ਕਰਾਊਗੀ, ਕਿਹਾ ਉਹਨੇ ਮੈਨੂੰ।
ਉਹ ਬਹਿ ਜਾ ਬਹਿ ਜਾ, ਕੈ ਸਾਲ ਹੋ ਗਏ ਤੈਨੂੰ ਗੋਲਪੁਣਾ ਕਰਦੇ ਨੂੰ, ਹਜੇ ਤੱਕ ਤਾਂ ਉਹਨੇ ਉਹਦੀ ਸਗੀ ਭੈਣ ਵਿਆਹਤੀ ਕਿਤੇ ਹੋਰ, ਕਰਾਇਆ ਤੈਨੂੰ? ਮੈਂ ਸਾਰੇ ਜਾਣਦਾ, ਮੈਂ ਮੈਨੂੰ ਵਿਚੋਲਾ, ਮੈਂ ਲੋਕਾਂ ਦੇ ਰਿਸ਼ਤੇ ਕਰਾਉਣਾ। ਉਹਦੀ ਸਗੀ ਭੈਣ ਵਿਆਹਤੀ, ਉਹਦੀ ਗਾਂ ਭੂਆ ਦੀ ਕੁੜੀ ਵਿਆਹਤੀ, ਉਹਦੀ ਮਾਸੀ ਦੀ ਕੁੜੀ ਵਿਆਹਤੀ।
ਹੂੰ। ਅੱਛਾ। ਹਾਂ।
ਫਿਰ ਤੈਨੂੰ ਤੇਰਾ ਨੰਬਰ ਕਿਉਂ ਨਹੀਂ ਆਇਆ ਬਈ ਉਹਨਾਂ 'ਚ?
ਫਿਰ ਤਾਂ ਮੈਨੂੰ ਲਾਰੇ ਲਾਈ ਜਾਂਦੀ ਹੈ ਯਾਰ, ਜੇ ਉਹਨਾਂ ਨੇ ਕੁੜੀਆਂ ਵਿਆਹਤੀਆਂ ਸਾਰੀਆਂ।
ਹਾਂ ਹਾਂ, ਤੈਨੂੰ ਲਿਆ ਦੂ ਕੋਈ 50-50 ਸਾਲਾਂ ਦੀ ਕੋਈ, ਉਹ ਵੀ ਨਹੀਂ ਲਿਆ ਕੇ ਦਿੰਦੀ। ਗੱਲ ਸੁਣ ਲੈ।
ਉਹ ਮੈਂ ਕਰਾਉਣਾ ਵੀ ਨਹੀਂ ਐਡੀ ਵੱਡੀ ਨਾਲ ਤਾਂ।
ਓਏ ਸੁਣ ਤਾਂ ਲੈ, ਤੈਨੂੰ ਰਿਸ਼ਤਾ ਇੱਕੋ ਹੀ ਬੰਦਾ ਕਰਾ ਸਕਦਾ।
ਕੌਣ?
ਤੂੰ
ਵਿਚੋਲਾ ਰਿਸ਼ਤਾ ਕਰਾਉਣ ਖਾਤਰ ਸਭ ਤੋਂ ਪਹਿਲਾਂ ਜ਼ਰੂਰੀ ਆ ਵਿਚੋਲਾ, ਫੇਰ ਜ਼ਮੀਨ ਜਾਇਦਾਦਾਂ ਦੀ ਲੋੜ ਆ।
ਮੈਂ ਸੁਣਿਆ ਤਾਂ ਹੈ ਨਹੀਂ ਵੀ ਯਾਰ ਤੂੰ ਕਿਸੇ ਨੂੰ ਰਿਸ਼ਤਾ ਕਰਾਤਾ ਓਏ।
ਕਿਉਂ ਨਹੀਂ ਕਰਾਇਆ ਓਏ? ਸੁਣ, ਵੀਰੇ ਨੂੰ ਕਰਾਤਾ।
ਹਾਂ, ਵੀਰੇ ਨੂੰ ਤੂੰ ਕਰਾਇਆ?
ਹਾਂ।
ਅੱਛਾ।
ਲੱਕੀ ਨੂੰ ਕਰਾਤਾ।
ਅੱਛਾ।
ਠੀਕ ਆ, ਤੇ ਉਹ ਟਿੰਡਾ ਜਾਂ ਨਹੀਂ ਘੁੰਮਣ ਵਾਲਾ ਜਗਸੀਰ, ਉਹਨੂੰ ਵੀ ਜੱਟ ਨੇ ਕਰਾਇਆ।
ਹਾਂ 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 ਹਾਂ। ਅੱਛਾ ਯਾਰ,
ਜੇ ਮੈਂ ਨਾਂ ਗਣਾਉਣ ਲੱਗ ਗਿਆ, ਇੱਥੇ ਹੀ ਰਾਤ ਪੈ ਜੂਗੀ।
ਫਿਰ ਤਾਂ ਐਂ ਕਰ ਬਾਈ ਬਣ ਕੇ ਯਾਰ ਮੈਨੂੰ ਵੀ ਕਰਵਾਈ ਦੇ ਤੂੰ ਯਾਰ।
ਦੇਖ, ਕਰਾ ਦੂੰਗਾ ਲਾਜ਼ਮੀ।
ਹਾਂ।
ਮੇਰੀ ਇੱਕੋ ਹੀ ਸ਼ਰਤ ਹੁੰਦੀ ਆ, ਨਾ ਤਾਂ ਮੈਂ ਸੂਟ ਲਵਾਂ ਕੋਈ ਆਪਦੇ ਪਰਿਵਾਰ ਖਾਤਰ, ਨਾ ਆਪਾਂ ਵੀ ਆ ਹੋਰ ਵੀ ਉਧਰੋਂ ਚੱਕ ਲਾ, ਉਧਰੋਂ ਚੱਕ ਲਾ, ਛਾਂਪ ਛੱਲਾ, ਉਹ ਆਲੇ ਦੀ ਖੁਸ਼ੀ ਆ ਛਾਂਪ ਪਾਉਣੀ।
ਸ਼ਰਤ? ਅੱਛਾ। ਹਾਂ, ਠੀਕ ਹੈ।
ਇੱਕ ਇੱਕ ਨੋਟ।
ਹਾਂ, ਇੱਕੋ ਹੀ ਨੋਟ ਵੈਸੇ 100 ਦਾ?
ਇੱਕ ਲੱਖ ਦਾ।
ਲੱਖ ਦਾ ਕਿਹੜਾ ਨੋਟ ਹੁੰਦਾ ਓਏ?
ਲੱਖ ਰੁਪਇਆ ਦੇਣਾ ਪਊ, ਨੋਟ ਇੱਕ ਨਹੀਂ ਕਹਿੰਦਾ, 1 ਲੱਖ ਰੁਪਇਆ ਦੇਣਾ ਪਊ।
ਲੱਖ ਰੁਪਈਆ?
ਹਾਂ, ਹੁਣ ਸੋਚ ਲਾ, ਰਿਸ਼ਤਾ ਤੈਨੂੰ ਤੜਕੇ ਹੀ ਕਰਾ ਦੂੰ।
ਚੱਲ ਕੋਈ ਨਾ, ਫਿਰ ਮੈਂ ਦੇਖਦਾ, ਪੱਕੀ ਗੱਲ ਹੋਵੇ ਫਿਰ।
ਮਹਾ ਯਾਰ ਫੇਰ ਕੱਚੀ ਗੱਲ ਕਹਿ ਦੇਣਾ, ਜਦੋਂ ਤੈਨੂੰ ਕਹਿਤਾ ਕਿੰਨਿਆਂ ਨੂੰ ਕਰਾਤਾ ਆ, ਸਾਡਾ ਗੁਆਂਢੀ ਨਹੀਂ ਹੈਗਾ।
ਪੈਸੇ ਮੈਂ ਫੇਰ ਦੇਊਂ ਜੇ ਪਹਿਲਾਂ ਰਿਸ਼ਤਾ ਹੋ।
ਉਹ ਮਹਾ ਗੱਲ ਤਾਂ ਸਾਡਾ ਗੁਆਂਢੀ ਨਹੀਂ ਹੈਗਾ।
ਹਾਂ।
ਇੱਧਰ ਆ ਗਲੀ 'ਚ ਮੁੜ ਕੇ।
ਆਹੋ।
ਜੱਸੀ।
ਹਾਂ।
ਉਹਨੂੰ ਵੀ ਮੈਂ ਕਰਾਉਂ, ਗੱਲ ਚੱਲੀ ਜਾਂਦੀ ਆ ਲੱਖ ਰੁਪਏ 'ਚ।
ਫਿਰ ਪੈਸੇ ਤਾਂ ਮੈਂ ਬਾਅਦ ਚ ਦੇਊਂਗਾ।
ਵਾਹ, ਬਾਅਦ 'ਚ ਤੇਰੇ ਘਰੇ ਬਹੂ ਆ ਜੂਗੀ, ਮੈਂ ਕੌਣ? ਇਹਦੇ ਕੀ ਕੋਈ ਰਜਿਸਟਰੀ ਹੁੰਦੀ ਹੁੰਦੀ ਆ ਵੀ ਲੱਖ ਰੁਪਇਆ ਬਾਅਦ ਚ ਤੂੰ, ਇਹ ਤਾਂ ਤੈਨੂੰ ਪਹਿਲਾਂ ਦੇਣਾ ਪਊ।
ਉਹ ਐਂ ਤਾਂ ਦੋ ਬੰਦਿਆਂ 'ਚ ਬਹਿ ਕੇ ਗੱਲ ਕਰ ਲਾਂਗੇ ਯਾਰ, ਮੁੱਕਰਦਾ ਥੋੜੀ ਆ ਮੈਂ।
ਜਦੋਂ ਤੈਨੂੰ ਮੇਰੇ ਤੇ ਹੁਣ ਹੀ ਨਹੀਂ ਯਕੀਨ, ਜਾਂ ਕਿਸੇ ਹੋਰ ਤੋਂ ਕਰਾ ਲਾ, ਆਪਦੀ Bhabi ਤੋਂ ਕਰਾ ਲਾ। ਫਿਰ ਐਵੇਂ ਚੜੀ ਇਹਨੂੰ ਯਕੀਨ ਨਹੀਂ।
ਤੇ ਫਿਰ ਤੈਨੂੰ ਕਿਹੜਾ ਮੇਰੇ ਤੇ ਯਕੀਨ ਆ ਯਾਰ?
ਹੁਣ ਮੈਂ ਜਾਊਂਗਾ ਆਊਂ ਗੱਲ ਦੇ ਘਰੇ ਤੇ ਮੁਫਤੀ ਵਗ ਜਾ ਕਰੂੰ, ਪੈਸੇ ਲੱਗਦੇ ਆ, ਟੌਰ ਮੈਂ ਵੀ ਟੌਰ ਨਾ ਜਾਣਾ।
ਉਹ ਤੂੰ ਇੱਕ ਵਾਰੀ
ਛੱਡ ਯਾਰ, ਜੇ ਤੇਰਾ ਮਨ ਕੀਤਾ ਤਾਂ ਮੇਰੇ ਕੋਲੇ ਆ ਜੀ, ਨਹੀਂ ਮੈਂ ਤੇਰੇ ਕੋਲੇ ਆ ਜੀ, ਆਪਦਾ ਮਨ ਵਿਚਾਰ ਲਾ।
ਚੱਲ ਕੋਈ ਨਾ, ਦੇਖਦਾ ਫਿਰ ਮੈਂ।
ਚੱਲ ਜਾ ਜਾ ਕਰ ਗੋਲਪੁਣਾ ਆਪਦੀ Bhabi ਦਾ।
ਠੀਕ ਆ। ਉਹ ਵਗ ਜਾ ਯਾਰ।
ਜੱਟ ਜਦੋਂ ਲਾਉਂਦਾ ਏ ਸ਼ਕੀਨੀ।
ਜਿਹੜਾ ਪੈਸੇ ਮੰਗੀ ਜਾਂਦਾ ਬਾਹਲੇ, ਜਿਹੜੇ ਹਿਸਾਬ ਨਾਲ ਆਪਾਂ ਨੂੰ ਲੋੜ ਹੈਗੀ ਪੈਸੇ ਉਸ ਹਿਸਾਬ ਨਾਲ ਬਾਹਲੇ ਵੀ ਨੇ।
ਫਿਰ
ਚਲ ਦੇਖਦੇ ਹਾਂ ਇਹਨੂੰ ਕੀ ਕਹਿੰਦਾ।
ਓ ਡਰਾਈਵਰਾ
ਕਿਹੜਾ ਵੇ? ਆ ਜਾ ਆ ਜਾ, ਤੇਰੀ ਕਸਰਤੀ ਆ ਜਾ।
ਆ ਗਿਆ। ਕਿਵੇਂ ਆ Bhabi?
ਮੈਂ ਵਧੀਆ, ਤੂੰ ਦੱਸ ਬਾਈ।
ਖੂੰਜੇ ਜੇ ਲੱਗੀ ਬੈਠੀ ਆ
ਲਾਤੀ ਤੇਰੇ ਵਰਗਿਆਂ ਨੇ ਖੂੰਜੇ।
ਕਿਉਂ?
ਹੋਰ ਲੰਗਰਾਂ ਤੋਂ ਬੈਠੀ ਆ ਭੁੱਖੀ, ਆਟਾ ਨਹੀਂ ਹੈਗਾ ਘਰੇ, ਉਹ ਭੇਜਿਆ ਚੱਕਣ ਆਟਾ।
ਬੜਾ ਗੋਲਾ ਥਿਆ ਤੈਨੂੰ ਵੀ ਹਨਾ।
ਇੱਧਰ ਨੂੰ ਹੋ ਜਾ, ਇੱਧਰ ਧੁੱਪ ਪੈਂਦੀ ਆ।
ਕਿਉਂ ਫਿਰ ਕਹੇਂਗੀ
ਬੇ ਪਹਿਲੀ ਰੜਿਆ ਪਿਆ, ਹੋਰ ਰੜ ਜਾਏਗਾ।
ਤੇਰੇ ਕਿ ਜਿੰਨਾ ਗੋਰਾ ਤਾਂ ਹੈਗੀ ਆ।
ਚੰਗਾ ਹਾਂ, ਦੱਸ ਕੀ ਕੰਮ ਆਇਆ?
ਕੰਮ ਤੇ ਤੈਨੂੰ ਆਇਆ, ਕਿਉਂ ਜਵਾਕ ਦੀ ਜ਼ਿੰਦਗੀ ਖਰਾਬ ਕਰੀ ਜਾਂਦੀ ਆ? ਸਾਰਾ ਦਿਨ ਘਰੇ ਪੋਚੇ ਲਵਾ ਲਏ, ਝਾੜੂ ਲਵਾ ਲਏ, ਇਹੀ ਕੰਮਾਂ ਤੇ ਆ।
ਕੀ ਤੋਂ ਵੇ?
ਆਹਾ ਰਿੰਕੂ ਤੋਂ।
ਲੈ ਮੈਂ ਕਿਹੜਾ ਕੰਜਰ ਕਹਿੰਦਾ ਮੇਰੇ ਮੂੰਹ ਤੇ ਲਿਆ ਵੀ ਮੈਂ ਪੋਚੇ ਲਵਾਉਣੀ ਆ।
ਆਹ ਦੇਖ ਹੁਣ ਜਾਂਦਾ ਤਾਂ ਸੀ ਗੋਲ ਪੁਣਾ ਕਰਦਾ।
ਉਹ ਤਾਂ ਆਟਾ ਚੱਕਣ ਭੇਜਿਆਗਾ, ਉਹ ਡਰਾਈਵਰ ਹੈ ਇੰਨੀ ਗਾ ਗਿਆ ਹੋਇਆਗਾ ਤੇ ਮੈਂ ਕਦੇ ਗਈ ਨਹੀਂ ਹੈਗੀ ਚੱਕੀ 'ਚ। ਉਹ ਕਹਿ ਕੇ ਗਿਆ ਸੀ, ਕਹਿੰਦਾ ਉਹਨੂੰ ਕਹਿ ਦੀ ਵੀ ਆਟਾ ਚੱਕ ਲਿਆਊਗਾ।
ਬੜਾ ਡਰਾਈਵਰ ਵੀ ਉਹਨੂੰ ਕਹਿ ਕੇ ਜਾਂਦਾ, ਮੈਨੂੰ ਕਹਿ ਦਿਆ ਕਰ।
ਨਾ ਤੂੰ ਮੈਨੂੰ ਐਂ ਦੱਸ, ਤੂੰ ਸਾਡੇ ਘਰੇ ਕੀ ਕਰਨਾ ਹੈ? ਨਾਲੇ ਬਾਹਲਾ ਨਾ ਘਰੇ ਵੜਿਆ ਕਰ, ਠੀਕ ਆ? ਜਦੋਂ ਡਰਾਈਵਰ ਹੁੰਦਾ ਉਦੋਂ ਆਇਆ ਕਰ। ਕੱਲੀ ਜਨਾਨੀ ਮੈਂ ਰਹਿਣੀ ਐ, ਮੈਂ ਲੋਕ ਗੱਲਾਂ ਬਣਾ ਲੈਣਗੇ।
ਤੇ ਉਹ ਵੀ ਤੇਰੇ ਕੋਲੇ ਹਰ ਟਾਈਮ ਹੀ ਹਿਣਕਦਾ ਇੱਥੇ।
ਉਹ ਤਾਂ ਬਾਈ ਡਰਾਈਵਰ ਦਾ ਕਿਹਾ ਹੋਇਆ ਉਹਨੂੰ, ਉਹ ਤਾਂ ਚਾਹੇ ਦਿਨ ਆਵੇ ਰਾਤ ਆਵੇ, ਉਹਨੂੰ ਨਹੀਂ ਕੋਈ ਰੋਕ ਸਕਦਾ, ਠੀਕ ਹੈ? ਤੂੰ ਨਹੀਂ ਆਣਾ ਹੈਗਾ, ਤੂੰ ਸੌ ਲੁੱਚਿਆਂ ਦਾ ਲੁੱਚਾ ਗਾ, ਬਹੁਤ ਗੰਦਾ ਬੰਦਾ ਤੂੰ।
ਆ 2 ਮਿੰਟ ਪਹਿਲਾਂ ਮੈਂ ਸੋਚਿਆ ਸੀ ਜਦੋਂ ਕਹਿੰਦੀ ਛਾਵੇਂ ਆ ਜਾ, ਛਾਵੇਂ ਆ ਜਾ, ਇੱਧਰ ਆ ਜਾ।
ਬੇ ਐਂ ਕਹਿੰਦੀ ਵੀ ਉਰਾਂ ਨੂੰ ਹੋ ਜਾ, ਉਧਰ ਧੁੱਪੇ ਮੱਚੇਗਾ, ਔਰ ਮੈਂ ਤੇਰੇ ਤੋਂ ਖੱਖੜੀਆਂ ਲੈਣੀਆਂ ਨੇ।
ਹਾਂ, ਉਹ ਚੱਲ Bhabi, ਮੈਂ ਤਾਂ ਇੱਕ ਕੰਮ ਆਇਆ ਦੇਖ।
ਦੇਖ ਪੈਸਿਆਂ ਤੋਂ ਬਿਨਾ ਹੋਰ ਕੋਈ ਕੰਮ ਕਰਾ ਲਾ, ਪੈਸੇ ਨਹੀਂ ਹੈਗੇ।
ਉਹ ਪੈਸੇ ਤਾਂ ਮੈਨੂੰ ਪਤਾ ਤੇਰੇ ਕੋਲ ਕਿੱਥੇ ਆਉਣਗੇ, ਮੈਂ ਤਾਂ ਪੈਸੇ ਤੈਨੂੰ ਕਮਾਉਣ ਦਾ ਤਰੀਕਾ ਦੱਸਣ ਆਇਆ।
ਹਾਂ ਹੈਨੀ, ਮੈਂ ਤਾਂ ਨੰਗਣੀ ਆ ਬਈ। ਕਿਹੜੇ ਤਰੀਕੇ ਨਾਲ?
ਸੁਣ ਮੇਰੀ ਗੱਲ, ਜਮਾਂ ਸਾਫ ਸੁਥਰਾ।
ਸਾਫ ਸੁਥਰਾ ਕੰਮ ਦੱਸੀ, ਐਵੇਂ ਕਿਤੇ ਇੱਥੇ ਪਿੰਡ ਵਾਲਿਆਂ ਤੋਂ ਮੇਰੇ ਜੂੰਡੇ ਪਟਾ ਦੇ, ਮੇਰੇ ਤਾਂ ਪਹਿਲੀ ਚਾਰ ਕਨੇ।
ਮੈਨੂੰ ਇੱਕ ਗੱਲ ਤਾਂ ਸੁਣ ਲੈ ਪਹਿਲਾਂ, ਮੈਨੂੰ ਇੱਕੋ ਹੀ ਗੱਲ ਦਾ ਆਨਸਰ ਦੇ, ਇੱਕੋ ਹੀ ਗੱਲ 'ਚ।
ਹਾਂ ਹਾਂ,
ਆਹ ਨਹੀਂ ਹੈਗਾ ਜਿਹੜਾ ਤੇਰਾ ਦਿਓਰ,
ਦਿਓਰ ਤਾਂ ਬਾਹਲੇ ਨੇ, ਨਾ ਦੱਸ।
ਓਏ ਆਹ ਜਿਹੜਾ ਆਟਾ ਚੱਕਣ ਗਿਆ ਤੇਰਾ ਰਿੰਕੂ, ਇਹਦੇ ਕੋਲੇ ਪੈਸੇ ਪੂਸੇ ਕਿੰਨੇ ਕਾ?
ਅੱਛਾ ਰਿੰਕੂ ਰਿੰਕੂ ਰਿੰਕੂ, ਖੜ ਜਾ ਖੜ ਜਾ ਵੇ, ਕਿਸੇ ਦਾ ਫੋਨ ਆ ਗਿਆ, ਖੜ ਜਾ, ਚੱਲ ਬਾਅਦ ਚੋਂ ਗੱਲ ਕਰੂੰਗੀ, ਤੂੰ ਸੁਣਾ।
ਡਰਾਈਵਰ ਉਹ ਫੇਰ ਚੱਕ ਲੂ। ਆਹ ਆਹ
ਹਾਂ ਹਾਂ, ਤੂੰ ਅਗਲੇ ਦੇ ਫੋਨ 'ਚ ਨਹੀਂ ਨਿਗਾਹ ਮਾਰਦੇ ਹੁੰਦੇ।
ਰਿਸ਼ਤੇ ਮੈਂ ਕੀ ਆ, ਫੋਨ ਜੇ ਰਹੇ ਮਾੜੀ ਹੁੰਦੇ ਆ ਰੱਖਣੇ।
ਹਾਂ ਨਹੀਂ, ਇਹ ਤਾਂ ਮੇਰੀ ਚਾਚੇ ਦੀ ਕੁੜੀ ਦਾ।
ਪੈਸੇ ਹੈਗੇ ਆ ਉਹਦੇ ਕੋਲ?
ਰਿੰਕੂ ਕੋਲੇ ਧਾਰੇ ਲੈਣੇ ਆ, ਵਿਆਜ ਤੇ ਦਿੰਦਾ, ਪੈਸੇ ਹੀ ਲੈਣੇ ਆ।
ਹਾਂ, ਉਹ ਉਧਾਰੇ ਨਹੀਂ ਲੈਣੇ। ਅੱਛਾ,
ਹਾਂ ਪੈਸੇ ਬਹੁਤ ਆ ਇਹਦੇ ਕੋਲੇ।
ਫਿਰ ਮੇਰੀ ਗੱਲ ਸੁਣ ਲੈ, ਕੀ ਆਟੇ ਉੱਤੇ ਪਿਆ ਕੇ ਜਾਂ ਇੱਥੇ ਘਰੇ ਕੰਮ ਕਰਾ ਕੇ ਲੈਣਾ, ਇਹ ਕੰਮ ਤਾਂ ਤੇਰੇ ਐਂ ਹੋਇਆ ਕਰਨਗੇ। ਠੱਗੀ ਹੈ ਉਹਨੂੰ?
ਕਿਹਨੂੰ ਕਿਵੇਂ ਠੱਗਿਆ ਜਾਊਗਾ?
ਉਹਨੂੰ ਰਿੰਕੂ ਨੂੰ ਰਿਸ਼ਤਾ ਕਰਾਉਣੇ ਆਪਾਂ ਕਹਿ ਕੇ। ਮੈਂ ਗੱਲ ਕੀਤੀ ਆ ਉਹਦੇ ਪਾਤੀ ਕੰਨੀ ਵੀ ਲੱਖ ਰੁਪਈਆ ਲੈਣਾ ਮੈਂ।
ਹੂੰ ਅੱਛਾ ਫੇਰ ਵੇ?
ਹਾਂ, ਨਾਲ ਦੇਖ ਹੁਣ ਇਕੱਲੇ ਤੇ ਤਾਂ ਮੇਰੇ ਤੇ ਉਹਨੇ ਤੇ ਜਨਾਨੀ, ਜੇ ਤੂੰ ਮੇਰੀ ਮਦਦ ਕਰੇਂਗੀ ਵੀ ਹਾਂ ਉਹ ਕਰਾਉਂਦਾ ਰਿਸ਼ਤੇ ਤਾਂ ਭੇਜੂਗਾ ਵਿੱਚੋਂ 20,000 ਤੇਰਾ।
ਹਾਂ ਹਾਂ ਹਾਂ, ਆਏ ਕਿਵੇਂ ਬਾਹਲਾ ਸਿਆਣਾ ਦੇਖ ਤਾਂ ਸਹੀ। ਹਾਂ ਆਏ ਕਹਿੰਦਾ ਵੀ ਉੱਤੋਂ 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 ਪੈਸੇ ਮੇਰੇ ਕਣੀ ਆ ਜਾਣ। ਅੱਛਾ ਜੀ ਮੈਂ 20,000 ਜੋਗੀ ਆ, ਮੈਂ ਅਗਲੇ ਨਾਲ ਠੱਗੀ ਮਰਵਾਊ, ਮੈਂ 20 ਦੀ ਹੈ। ਆਏ ਨਹੀਂ ਬਈ, ਅੱਧਾ ਅੱਧਾ ਕਰ
ਓਏ ਠੱਗੀ ਨਹੀਂ ਮਰਵਾਉਂਦਾ ਮੈਂ, ਉਹਨੂੰ ਰਿਸ਼ਤਾ ਕਰਾਉਂਗਾ।
ਨਾ, ਤੂੰ ਅੱਧੋ ਅੱਧ ਕਰ।
ਚੱਲ
ਜੇ ਤਾਂ ਤੂੰ 50,000 ਦੇਂਗਾ ਫਿਰ ਤਾਂ ਮੈਂ ਅਗਲੇ ਨੂੰ ਕਹੂੰ ਵੀ ਰਿਸ਼ਤਾ ਕਰਾਉਣੇ ਆ।
ਫਿਰ ਐਂ ਕਰ।
ਕੁੜੀ ਪਹਿਲਾਂ ਮੈਨੂੰ ਦਿਖਾ, ਜੇ ਮੇਰੇ ਪਸੰਦ ਹੋਈ ਫੇਰ ਕਰਾਵਾਂਗੇ।
ਓਏ ਯਾਰ ਤੂੰ ਕੁੜੀ ਦੇਖ ਕੇ ਟਿੰਡੀਆਂ ਲੈਣੀਆਂ ਪਸੰਦ, ਪੈਸੇ ਆਉਣਗੇ ਜਾਂ ਕੁੜੀ ਪਸੰਦ ਆਊਗੀ ਦੱਸ?
ਪੈਸੇ
ਪੈਸੇ ਬਸ 40,000 ਤੇਰਾ, 40 ਮੇਰਾ, ਲੱਖ ਲਵਾਂਗੇ, 20,000 ਖਰਚੇ ਵਰਚੇ ਦਾ ਜਿਹੜਾ ਆਪਾਂ ਅਗਲਾ ਕੁੜੀ ਵਾਲਿਆਂ ਦੇ ਜਾਵਾਂਗੇ, ਹੋਰ ਕਰਾਂਗੇ।
ਕਿਉਂ ਉਹ ਤੋਂ ਨਹੀਂ ਕਢਾਏਗਾ ਤੂੰ ਖਰਚਾ?
ਕਿਤੋਂ
ਆਪਾਂ ਕਿਉਂ ਕਰਾਂਗੇ? ਉਹ ਤਾਂ ਮੁੰਡੇ ਵਾਲੇ ਖਰਚਾ ਕਰਦੇ ਹੁੰਦੇ ਨੇ, ਗੱਡੀ ਵੀ ਅਗਲੇ ਦੀ ਹੁੰਦੀ ਆ, ਨਾਲ ਲੈ ਕੇ ਵੀ ਅਗਲਾ ਜਾਊਗਾ, ਕੱਪੜਾ ਲੀੜਾ ਵੀ ਅਗਲੇ ਦਾ ਹੁੰਦਾ। ਆਪਾਂ ਕਿਉਂ ਖਰਚਾ ਕਰਾਂਗੇ? ਆਪਣਾ ਤਾਂ ਲੱਖ ਖਰਾ।
ਓਏ ਬਾ ਦਿਖਾਈ ਦਖੂਈ ਹੋਰ ਕਿਤੇ ਮਾੜਾ ਮੋਟਾ ਜੂਸ ਕੱਪਾ।
ਉਹ ਤਾਂ ਅਗਲੇ ਦਾ ਹੁੰਦਾ, ਅਗਲੇ ਦਾ ਹੁੰਦਾ। ਕੇਰਾ ਤੂੰ ਜਗ੍ਹਾ ਦੱਸਦੀ ਵੀ ਇੱਥੇ ਆਉਣਾ, ਅਗਲਾ ਆਪਦੇ ਪੈਸੇ ਦਵੇ ਨਾ ਦਵੇ, ਆਪਾਂ ਨੇ ਕੀ ਲੈਣਾ ਹੈ?
ਬਸ ਚੱਲ ਠੀਕ ਆ, 50 50
ਕੇਰਾ ਮੇਰੀ ਗੱਲ ਸੁਣ, ਕੇਰਾ ਆਨੰਦ ਕਰਾ ਦੇ ਆਪਣੇ ਬਣਿਓ ਤਾਂ ਜਾਂਦੀ ਰੰਡੀ ਹੋ ਜੇ, ਜਾਂ ਰੰਡਾ ਹੋ ਜੇ।
ਬਸ ਠੀਕ। ਹਾਂ ਲੈ ਹੁਣ ਮੇਰੀ ਇੱਕੋ ਹੀ ਗੱਲ ਸੁਣ ਲੈ, ਜਦੋਂ ਘਰੇ ਆ ਗਿਆ ਮੇਰੇ ਪੂਰੇ ਨੰਬਰ ਬਣਾਉਣੇ ਆ ਉਹਦੇ ਕੋਲੇ ਤੂੰ, ਵੀ ਇਹ ਫਲਾਨੇ ਨੂੰ ਕਰਾ ਦਿੰਦਾ ਰਿਸ਼ਤਾ, ਝੌਂਕੇ ਨੂੰ ਕਰਾ ਦਿੰਦਾ।
ਰੰਡੀ ਤਾਂ ਕਾਹਨੂੰ ਕਰਨੀ ਹੈ, ਚੱਲ। ਹਾਂ ਹਾਂ, ਅੱਛਾ ਹਾਂ, ਇੰਨੇ ਜੋਗਾ ਵੈਸੇ ਤੂੰ ਹੈ ਨਹੀਂ।
ਫਿਰ ਲੈ ਲੈ 50,000 ਦਾ ਚੈੱਕ ਮੈਥੋਂ।
ਮੈਂ ਤਾਂ ਉਹ ਵੀ ਘਰੇ ਬੈਠੀ ਆਂ ਆਪਦੇ, ਚਾਹੇ ਪੈਸੇ ਹੈਗੇ ਨੇ ਚਾਹੇ ਨਾ ਹੈਗੇ ਨੇ, ਤੂੰ ਹੀ ਮਗਰ ਮਗਰ ਫਿਰਦਾ ਲੋਕਾਂ ਦੇ। ਕੋਈ ਨਾ ਕਰ ਦੂੰਗੀ, ਮਾੜੀ ਕੁ ਤਾਰੀਫ ਕਰ ਦੂੰਗੀ, ਮਾੜੀ ਕਾ।
ਕਰ ਦੇਂਗੇ? ਬਸ ਠੀਕ।
ਹੂੰ
ਲੈ ਮੈਂ ਹੁਣ ਫਿਰ ਤੇਰੇ ਕੋਲੇ ਆਉਣਾ 2-3 ਘੰਟੇ ਤੱਕ।
ਬਾਈ ਦੇਖ, ਜਿਹੜੀ ਗੱਲ ਕਰਨੀ ਫੋਨ ਤੇ ਕਰ ਲਈ, ਘਰੇ ਨਾ ਆਈ।
ਫੋਨ ਨਹੀਂ ਕਰਦਾ ਮੈਂ ਬਗਾਨੀਆਂ ਜਨਾਨੀਆਂ ਨੂੰ। ਹਾਂ
ਅੱਛਾ, ਬਗਾਨੀਆਂ ਜਨਾਨੀਆਂ ਦੇ ਘਰੇ ਵੜ ਜੇ ਫੋਨ ਕਰਨਾ ਤੈਨੂੰ ਮਨਾ ਹੈ? ਐਵੇਂ ਇੱਥੇ ਕਿਸੇ ਨੇ ਆਉਂਦੇ ਜਾਂਦੇ ਨੇ ਦੇਖ ਲਿਆ, ਅਗਲਾ ਕਹਿੰਦਾ ਉਹਨਾਂ ਦੇ ਘਰੇ ਗੇੜੇ ਮਾਰੀ ਜਾਂਦਾ। ਕੀ ਗੱਲ ਬਈ, ਕਾਹਤੋਂ ਗੇੜੇ ਮਾਰਦਾ ਤੂੰ ਸਾਡੇ ਘਰੇ? ਲੱਗਦਾ ਕੀ ਆ ਤੂੰ ਮੇਰਾ ਗੇੜੇ ਮਾਰਨ ਨੂੰ?
ਹੌਲੀ ਬੋਲ ਭਾਂਦੀ ਮੱਟੀ। ਹੁਣ ਤਾਂ ਤੈਨੂੰ ਮੈਂ ਪੈਸੇ ਦਵਾਉਂਦਾ ਸੀ, ਹੁਣ ਤੇਰਾ ਮੈਂ ਲੱਗਦਾ ਕੀ ਆ?
ਅੱਛਾ ਹਾਏ ਹਾਂ, ਪੈਸਿਆਂ ਦੀ ਗੱਲ, ਤੂੰ ਵਿਚੋਲਾ, ਮੈਂ ਕਹੂੰਗੀ ਅਸੀਂ ਰਿਸ਼ਤਾ ਕਰਾਉਣਾ ਕਿਸੇ ਨੂੰ।
ਹਾਂ ਇਹ ਕਹਿ ਦਈਦਾ ਹੁੰਦਾ,
ਮੈਂ ਡਰਾਈਵਰ ਨੂੰ ਦੱਸਦੀ ਆ ਫੋਨ ਕਰਕੇ, ਫਿਰ ਐਵੇਂ ਉਹ ਲੜੂਗਾ।
ਹਰੇਕ ਚੀਜ਼ ਡਰਾਈਵਰ ਨੂੰ ਦੱਸ ਦੇ।
ਕਿਉਂ ਮੇਰਾ ਬੰਦਾ ਨਹੀਂ ਹੈਗਾ? ਦੱਸੂਗੀ ਨਹੀਂ ਉਹਨੂੰ? ਤੇਰੇ ਤਾਂ ਰੰਨ ਕੰਨ ਹੈ ਨਹੀਂ ਗੀ। ਅੱਛਾ ਮੈਂ ਆਪਦਾ ਵੀ ਤਲਾਕ ਕਰਾ ਲਾਂ।
ਓਏ ਉਹ 20 ਬਿਹਾਰ ਚ ਰੱਖੀ ਬੈਠਾ ਉਹ ਤੇਰੇ ਵਰਗੀਆਂ, ਫਿਰ ਜੇ ਮੈਂ ਕਹਿ ਦੂੰਗਾ ਫਿਰ ਮਾੜਾ ਵੱਜੂਗਾ।
ਤੂੰ ਵਗ ਜਾ ਵੇ, ਵਗ ਜਾ, ਸਾਡੇ ਘਰੇ ਕਲੇਸ਼ ਨਾ ਪਵਾ ਦੀ। ਮੇਰਾ ਬੰਦਾ ਚਾਹੇ 10 ਰੱਖੇ, ਜਦੋਂ ਮੈਂ ਖੁੱਲੀ ਛੁੱਟੀ ਦਿੱਤੀ ਹੋਈ ਆ ਉਹਨੂੰ।
ਪਰ ਮੈਂ 2 ਘੰਟੇ ਨੂੰ ਆਉਣਾ, ਉਦੋਂ ਪਹਿਲਾਂ ਕੰਮ ਕਰਦੀ, ਆਉਣ ਵਾਲਾ ਹੋਊ ਆਟਾ ਲੈ ਕੇ।
ਚੰਗਾ ਜਾ, ਦਫਾ ਹੋ ਜਾ ਪਰਾਂ। ਵੱਡਾ ਵਿਚੋਲਾ, ਕੁੱਤਾ ਕੋਈ ਪਿੰਡ 'ਚ ਸਿਆਣਦਾ ਨਹੀਂ ਹੈਗਾ ਇਹਨੂੰ, ਸਾਲਾ ਬਣਿਆ ਵਿਚੋਲੇ ਦਾ। ਕੁੱਤਾ ਵੀ ਦੇਖ ਕੇ ਪਰਾਂ ਮੂੰਹ ਕਰ ਲੈਂਦਾ ਵੀ ਇਹੋ ਜਿਹੇ ਬੰਦੇ ਨਾਲੋਂ ਤਾਂ ਉਹੀ ਚੰਗਿਆ। ਜੇ ਇਹਨੂੰ ਭੌਂਕਾਂਗੇ, ਇਹ ਐ ਨਹੀਂ ਪਤਾ ਮੇਰੇ ਪਿਓ ਦੇ ਸਾਲਾ ਡਲਾ ਮਾਰੇ ਚੱਕ ਕੇ, ਐਵੇਂ ਲੱਤ ਦੀ ਜਾ ਜਾਂਦੀ ਕਰਾਵਾਂਗੇ। ਐਂ ਚੰਗਿਆ, ਕਿੱਥੇ ਨੂੰ ਪੁੱਤੇ ਦਾ ਆ ਕੇ ਬੈਠ ਗਿਆ। ਚਲ ਵੈਸੇ ਮੈਂ ਵੀ ਕੀ ਲੈਣਾ ਹਨਾ, 50,000 ਬਣ ਜੂਗਾ, ਮੌਜਾਂ ਨੇ। ਜੇ ਟੂਮ ਨਹੀਂ ਆਊਗੀ ਸੂਟ ਤਾਂ ਆਉਣਗੇ, 10-10 ਹਜ਼ਾਰ ਵਾਲੇ ਲਿਆਉਂ ਮੈਂ ਤਾਂ 5 ਸੂਟ, ਮੌਜਾਂ ਮਾਰੂ। ਆਹ ਦੇਖਦੀ ਆ ਪਹਿਲਾਂ ਕਿਹਦਾ ਫੋਨ ਆ ਰਿਹਾ ਸੀ।
ਵੇ ਖੜੀ ਖੜੀ, ਮੇਰੀ ਗੱਲ ਸੁਣ ਵੇ। ਆ ਕੀ ਚੱਕੀ ਫਿਰਦਾ?
ਹਾਂ ਤਾਈ। ਇਹ
ਇੰਨਾ ਆਟਾ ਪਿਹਾ ਲਿਆ ਤੂੰ ਆਪਦਾ, ਇੰਨਾ ਕੀ ਕਰੇਂਗਾ? ਇਹ ਚ ਸੁਸਰੀ ਪੈ ਜੂਗੀ, ਕੱਲਾ ਜਾਣਾ ਹੈ ਤੂੰ।
ਉਹ ਤਾਈ ਮੇਰਾ ਨਹੀਂ ਹੈਗਾ ਇਹ।
ਹਾਂ।
ਇਹ ਤਾਂ ਆਪਣੇ ਡਰਾਈਵਰ ਕਾ ਹੈਗਾ। ਉਹ Bhabi ਕਹਿੰਦੀ ਵੀ ਆਟਾ ਚੱਕ ਲਿਆ ਚੱਕੀ ਤੋਂ, ਪੀਸਿਆ ਪਿਆ ਹੈਗਾ।
ਵੀ ਬਸ ਉਹਦੇ ਨੌਕਰ ਲੱਗਿਆ ਰਹਿ, ਹੋਰ ਤੇਰੇ ਕੋਲ ਕੋਈ ਕੰਮ ਨਹੀਂ? ਆਪਦੇ ਕੰਮ ਕਰ ਲੈ ਕੋਈ। ਕਿਉਂ ਉਹਦਾ ਨੌਕਰ ਲੱਗਦਾ? ਉਹ ਤਾਂ ਜਾਣ ਬੁੱਝ ਕੇ ਸਾਰੇ ਕੰਮ ਤੇਥੋਂ ਕਰਾਉਂਦੀ ਹੈ। ਤੈਨੂੰ ਰਿਸ਼ਤਾ ਕਰਾਇਆ ਉਹਨੇ? ਨਹੀਂ ਕਰਾਇਆ ਨਾ?
ਹਜੇ ਤੱਕ ਤਾਂ ਕਰਵਾਇਆ ਨੂੰ, ਪਰ ਤਸੱਲੀ ਦਿੰਦੀ ਵੀ ਮੈਂ ਕਰਵਾ ਦੂੰ।
ਵੀ ਉਹ ਕੰਮ ਕਰਾਉਣ ਦੀ ਮਾਰੀ ਤਸੱਲੀਆਂ ਦਿੰਦੀ ਐ, ਕੋਈ ਤੈਨੂੰ ਰਿਸ਼ਤਾ ਰੁਸ਼ਤਾ ਨਹੀਂ ਕਰਾਉਂਦੀ ਵੀ ਮੇਰਾ ਆਹ ਕਰਦੇ ਆਹ ਕਰਦੇ, ਸਾਰਾ ਦਿਨ ਤੂੰ ਕਰਿਆ ਰਹਿੰਦਾ। ਉਹੀ ਆਪਦੇ ਖੇਤ 'ਚ ਦੋ ਮਣ ਦਾਣੇ ਵੱਧ ਕਰ ਜਿਹੜੇ ਇਹਦੇ ਗੋਲੇ ਲੱਗਦਾ। ਇਹ ਬਾਹਲੀ ਚਲਾਕ, ਚਤਰ ਚਲਾਕ ਹੈ ਉਹ ਜਨਾਨੀ।
ਅੱਛਾ।
ਹਾਂ।
ਬੇਬੇ, ਮੈਂ ਤਾਂ ਚੱਲ ਐਂ ਸੋਚ ਕੇ ਆ ਜਾਂਦਾ ਵੀ ਆਂਢ ਗੁਆਂਢ ਚੱਲ ਕੰਮ ਧੰਦਾ ਕਰਾ ਦਿੰਦੇ, ਕੋਈ ਉਹ ਨਹੀਂਗਾ।
ਨਹੀਂ ਨਹੀਂ, ਤੂੰ ਸੋਚਦਾ, ਉਹ ਨਹੀਂ ਨਾ ਸੋਚਦੀ ਤੇਰੇ ਬਾਰੇ। ਜੇ ਉਹ ਸੋਚੇ ਫੇਰ ਹੀ ਹੈ ਨਾ।
ਅੱਜ ਵੀ ਬੇਬੇ ਮੈਨੂੰ ਉਹਨੇ ਆਖਿਆ ਵੀ ਕਹਿੰਦੀ ਮੈਂ ਰਿਸ਼ਤੇਦਾਰੀ 'ਚ ਵੇਖਦੀ ਆ ਤੇ ਤੈਨੂੰ ਕਰਵਾਊਂ ਰਿਸ਼ਤਾ।
ਵੇ ਕਿੱਥੋਂ ਕਰਾਉਂਦੀ ਆ ਉਹ, ਮੈਨੂੰ ਉਹਦਾ ਪਤਾ ਸਾਰਾ। ਮੇਰੀ ਗੱਲ ਸੁਣ, ਜਵਾਬ ਦੇ ਦਿਆ ਕਰ, ਕੋਈ ਲੋੜ ਨਹੀਂ ਕਰਨ ਦੀ, ਅੱਜ ਤੋਂ ਬਾਅਦ ਨਾ ਕੰਮ ਕਰੀ।
ਫਿਰ ਬੇਬੇ ਮੈਨੂੰ ਉਹ ਰਿਸ਼ਤੇ ਤੋਂ ਜਵਾਬ ਦੇ ਦੂ, ਮੈਂ ਨਹੀਂ ਕਰਾਉਂਦੀ।
ਦੇ ਦੇਣ ਦੇ, ਤੈਨੂੰ ਰਿਸ਼ਤਾ ਮੈਂ ਕਰਾਉਂ ਬਲਾ ਵਧੀਆ।
ਅੱਜ ਮੈਨੂੰ ਲੱਗਦਾ ਬੇਬੇ ਦਿਨ ਕੋਈ ਚੰਗਾ ਹੀ ਚੜਿਆ।
ਹਾਂ।
ਤੀਜਾ ਬੰਦਾ ਟੱਕਰਿਆ ਮੈਨੂੰ ਅੱਜ ਜਿਹੜਾ ਵੀ ਐਂ ਕਹਿੰਦਾ।
ਫਿਰ ਪਹਿਲਾਂ ਕੌਣ ਟੱਕਰ ਗਿਆ?
ਚਤਰਾ।
ਚਤਰਾ?
ਹਾਂ, ਅੱਜ ਜਾਂਦੇ ਨੂੰ ਮੈਨੂੰ ਇੱਥੇ ਚਤਰਾ ਟੱਕਰਿਆ। ਚਤਰਾ ਕਹਿੰਦਾ ਵੀ ਮੈਂ ਰਿਸ਼ਤਾ ਕਰਵਾਉਣਾ ਤੈਨੂੰ, ਪਰ ਰੁਪਈਆ ਕਹਿੰਦਾ ਲੱਖ ਲਊ।
ਵੇ ਊਂ ਤਾਂ ਮੈਂ ਸੁਣਿਆ ਸੀ ਭਾਈ ਵੀ ਇਹ ਰਿਸ਼ਤੇ ਕਰਾਉਂਦਾ ਚਤਰਾ, ਪੈਸੇ ਵੀ ਲੈਂਦਾ, ਵੀ ਹੋਰ ਆਪਾਂ ਜਿਵੇਂ ਸਿਉਣਾ ਸੱਪਾ ਪਾਉਂਦੇ ਆ, ਸੂਟ ਸੱਪੇ, ਵੀ ਉਹ ਨਹੀਂ ਲੈਂਦਾ, ਸਿੱਧੇ ਪੈਸੇ ਲੈਂਦਾ।
ਹਾਂ। ਹਾਂ। ਹਾਂ ਹਾਂ।
ਚੱਲ ਊਂ ਆਏਂ ਆ, ਜੇ ਰਿਸ਼ਤਾ ਕਰਾਉਂਦਾ ਦੇਖ ਲਈ ਪਹਿਲਾਂ, ਠਕੋਰ ਲਾ ਅਗਲੇ ਨਾਲ, ਜੇ ਤੈਨੂੰ ਰਿਸ਼ਤਾ ਕਰਾਉਂਦਾ ਚੱਲ ਲੈ ਲਾ, ਹਨਾ। ਤੇ ਮਗਰੋਂ ਚੱਲ ਕੋਈ ਭਾਈ ਮੈਂ ਦੇਖ ਲੂੰਗੀ, ਹਲੇ ਤਾਂ ਮੈਂ ਉਹਦੇ ਨਾਲ ਗੱਲ ਕਰੂੰਗੀ ਕੁੜੀ ਦੇ ਮਾਂ ਪਿਓ ਨਾਲ। ਪਹਿਲਾਂ ਤੂੰ ਉਹਨੂੰ ਪੁੱਛ, ਪਹਿਲਾਂ ਲੱਖ ਰੁਪਈਆ ਨਾ ਦੇਈਂ।
ਨਹੀਂ, ਪੈਸੇ ਨਹੀਂ ਬੇਬੇ ਮੈਂ ਪਹਿਲਾਂ ਦਿੰਦਾ।
ਹਾਂ, ਪਹਿਲਾਂ ਤੂੰ ਐਂ ਕਹਿ ਭਈ ਕੁੜੀ ਕੜੀ ਵਾਲਿਆਂ ਨੂੰ ਲਿਆ, ਸਾਰਿਆਂ ਨੂੰ ਦਿਖਾ, ਫੇਰ ਰਿਸ਼ਤਾ ਕਰ।
ਪੈਸੇ ਤਾਂ ਮੈਥੋਂ ਮੰਗਦਾ ਸੀ ਪਹਿਲਾਂ, ਕਹਿੰਦਾ ਕਿ ਮੈਂ ਪਹਿਲਾਂ ਲਊ।
ਹਾਂ, ਪਹਿਲਾਂ ਕਿ ਨਾ ਨਾ, ਪਹਿਲਾਂ ਨਾ ਦੇਈਂ ਪੈਸੇ, ਪੈਸੇ ਦੇਣ ਦੀ ਕੋਈ ਲੋੜ ਨਹੀਂ ਨਾ, ਤੂੰ ਹੁਣ ਤੋਂ ਕੰਮ ਨਾ ਕਰ, ਚੰਗਾ।
ਮੈਂ ਕਿਹਾ ਨਾ, ਮੈਂ ਪਹਿਲਾਂ ਨਹੀਂ ਲੈਂਦਾ। ਹਾਂ। ਚੱਲ ਫਿਰ ਹੁਣ ਆਹ ਆਟਾ ਤਾਂ ਰੱਖੀ ਆਵਾਂ।
ਹਾਂ, ਚੱਲ ਆਟਾ ਤਾਂ ਹੁਣ ਰੱਖਿਆ, ਹਰੇਕ ਕੰਮ ਦੇ ਨਾ ਆਖੇ ਲੱਗਿਆ ਕਰ।
ਚੱਲ ਚੰਗਾ ਬੇਬੇ।
ਐਵੇਂ ਉਹੀ ਸਮਝਦੀ ਹੈ ਤੈਨੂੰ, ਬਾਹਲੀ ਚਤਰ ਚਲਾਕ ਤੀਵੀਂ ਆ ਉਹ, ਤੈਨੂੰ ਕੀ ਪਤਾ।